ਹਾਂਜੀ, ਅਗਲਾ ਕੁਐਸਚਨ ਹੈਗਾ ਭਾਰਤੀ ਜਨਤਾ ਪਾਰਟੀ ਦੀ ਵਿਚਾਰਧਾਰਾ, ਨੀਤੀਆਂ ਤੇ ਪ੍ਰੋਗਰਾਮ। ਆਪਾਂ ਕਰ ਰਹੇ ਹਾਂ political science ਦਾ ਜਿਹੜੇ ਕਿ ਉਹ ਟੌਪਿਕ ਆ। ਹਾਂਜੀ, ਭਾਰਤੀ ਜਨਤਾ ਪਾਰਟੀ ਦੀ ਵਿਚਾਰਧਾਰਾ, ਸਮਾਜਿਕ ਆਧਾਰ, ਨੀਤੀਆਂ ਦਾ ਪ੍ਰੋਗਰਾਮ। ਪਹਿਲਾਂ ਦਲ ਦਾ ਜਨਮ, ਬਰਥ ਆਫ the party. 1952 ਈਸਵੀ ਦੇ ਵਿੱਚ ਸੁਤੰਤਰ ਭਾਰਤ ਦੇ ਜਿਹੜੇ ਕਿ ਪਹਿਲੀਆਂ ਸਧਾਰਨ ਚੋਣਾਂ ਹੋਈਆਂ, ਤਾਂ ਇਹਨਾਂ ਚੋਣਾਂ ਤੋਂ ਲਗਭਗ ਇੱਕ ਸਾਲ ਪਹਿਲਾਂ 1951 ਈਸਵੀ ਦੇ ਵਿੱਚ ਭਾਰਤੀ ਜਨ ਸੰਘ ਦਾ ਇੱਕ ਰਾਜਨੀਤਿਕ ਦਲ ਸਥਾਪਿਤ ਹੋਇਆ। ਮਤਲਬ 1952 'ਚ ਜਦੋਂ ਚੋਣਾਂ ਹੋਈਆਂ, ਉਸ ਤੋਂ ਇੱਕ ਸਾਲ ਪਹਿਲਾਂ 1951 ਈਸਵੀ ਦੇ ਵਿੱਚ ਜਨ ਸੰਘ ਨਾਂ ਦਾ ਇੱਕ ਰਾਜਨੀਤਿਕ ਦਲ ਸਥਾਪਿਤ ਹੋਇਆ। ਇਸ ਦਲ ਨੂੰ ਸਥਾਪਿਤ ਕਰਨ ਦੇ ਵਿੱਚ ਪ੍ਰਸਿੱਧ ਹਿੰਦੂ ਨੇਤਾ ਸ਼ਿਆਮਾ ਪ੍ਰਸਾਦ ਮੁਖਰਜੀ ਦਾ ਵਿਸ਼ੇਸ਼ ਹੱਥ ਸੀ। 1977 ਈਸਵੀ ਵਿੱਚ ਜਨਸੰਘ ਨਾਂ ਦਾ ਰਾਜਨੀਤਿਕ ਦਲ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ, ਪਰ ਜਲਦੀ ਹੀ ਜਨਤਾ ਪਾਰਟੀ ਦੇ ਵਿੱਚ ਫੁੱਟ ਪੈ ਗਈ ਤੇ ਇਹ ਦਲ ਕਈ ਭਾਗਾਂ ਵਿੱਚ ਵੰਡਿਆ ਗਿਆ। 6 ਅਪ੍ਰੈਲ 1980 ਈਸਵੀ ਨੂੰ ਜਨਤਾ ਪਾਰਟੀ ਦੀ ਸਥਾਪਨਾ ਕੀਤੀ ਗਈ ਤੇ ਭਾਰਤ ਦੇ ਰਹਿ ਚੁੱਕੇ ਵਿਦੇਸ਼ ਮੰਤਰੀ ਸ਼੍ਰੀ ਅਟਲ ਬਿਹਾਰੀ ਵਾਜਪਾਈ ਨੂੰ ਇਸ ਨਵੇਂ ਰਾਜਨੀਤਿਕ ਦਲ ਦਾ ਪ੍ਰਧਾਨ ਚੁਣਿਆ ਗਿਆ ਤੇ 9 ਜੁਲਾਈ 2014 ਨੂੰ ਅਮਿਤ ਸ਼ਾਹ ਨੂੰ ਭਾਜਪਾ ਦਾ ਪ੍ਰਧਾਨ ਚੁਣਿਆ ਗਿਆ ਤੇ ਕਮਲ ਫੁੱਲ ਇਸ ਦਾ ਚੋਣ ਨਿਸ਼ਾਨ ਅਤੇ ਇਸ ਪਾਰਟੀ ਦੇ ਝੰਡੇ ਵਿੱਚ ਹਰਾ ਤੇ ਕੇਸਰੀ ਦੋ ਰੰਗ ਨੇ। ਹਾਂਜੀ, ਅੱਗੇ ਇਹਦੇ ਵਿਚਾਰਧਾਰਾਵਾਂ। ਭਾਰਤੀ ਜਨਤਾ ਪਾਰਟੀ ਨੇ ਸਵਰਗਵਾਸੀ ਸ਼੍ਰੀ ਜੈ ਪ੍ਰਕਾਸ਼ ਨਰਾਇਣ ਦੇ ਸਮੇਂ ਕ੍ਰਾਂਤੀ ਦੇ ਸੁਪਨਿਆਂ ਨੂੰ ਸਾਕਾਰ ਕਰਨਾ ਤੇ ਰਾਜਨੀਤੀ ਨੂੰ ਸੱਤਾ ਦੀ ਖੇਡ ਬਣਾਉਣ ਦਾ ਸੰਕਲਪ ਕੀਤਾ। ਸ਼੍ਰੀ ਵਾਜਪਾਈ ਨੇ ਕਿਹਾ ਕਿ ਸਾਡੀ ਪਾਰਟੀ ਰਾਸ਼ਟਰੀਅਤਾ, ਲੋਕਤੰਤਰ, ਗਾਂਧੀਵਾਦ, ਸਮਾਜਵਾਦ, ਧਰਮ ਨਿਰਪੱਖਤਾ ਵਿੱਚ ਵਿਸ਼ਵਾਸ ਰੱਖਦੀ ਹੈ ਤੇ ਇਹਨਾਂ ਸਿਧਾਂਤਾਂ 'ਤੇ ਚੱਲ ਕੇ ਹੀ ਰਚਨਾਤਮਕ ਤੇ ਅੰਦੋਲਨਾਤਮਕ ਪ੍ਰੋਗਰਾਮ ਬਣਾਏਗੀ ਤੇ ਦੇਸ਼ ਵਿੱਚ ਜਨ ਜਾਗਰਤੀ ਦੀ ਮੁਹਿੰਮ ਸ਼ੁਰੂ ਕਰੇਗੀ। ਫਰਵਰੀ ਮਾਰਚ 1998 ਨੂੰ ਲੋਕ ਸਭਾ ਦੀਆਂ ਚੋਣਾਂ ਦੇ ਮੌਕੇ 'ਤੇ ਭਾਰਤੀ ਜਨਤਾ ਪਾਰਟੀ ਨੇ 55 ਸਫ਼ਿਆਂ ਦਾ ਚੋਣ ਪੱਤਰ ਘੋਸ਼ਿਤ ਕੀਤਾ ਸੀ ਤੇ ਇਸ ਪਾਰਟੀ ਦਾ ਪ੍ਰਧਾਨ ਲਾਲ ਕ੍ਰਿਸ਼ਨ ਅਡਵਾਨੀ ਤੇ ਫਰਵਰੀ ਪਾਰਟੀ ਵੱਲੋਂ ਪ੍ਰਧਾਨ ਮੰਤਰੀ ਦੇ ਅਹੁਦੇ 'ਤੇ ਅਟਲ ਬਿਹਾਰੀ ਵਾਜਪਾਈ ਨੇ 3 ਫਰਵਰੀ 1998 ਨੂੰ ਜਾਰੀ ਕੀਤਾ। ਘੋਸ਼ਣਾ ਪੱਤਰ ਵਿੱਚ ਕਿਹਾ ਗਿਆ, ਸੁਚਿਤਾ, ਸੁਰੱਖਿਆ, ਸਵਦੇਸ਼ੀ, ਸਮਾਜਿਕ ਸਮਾਨਤਾ ਤੇ ਹਿੰਦੂਤਵ ਪੰਜ ਅਵਧਾਰਨਾਵਾਂ ਸੀ, ਜਿਹੜੀਆਂ ਭਾਰਤੀ ਜਨਤਾ ਪਾਰਟੀ ਦੇ ਮੂਲ ਵਿਸ਼ੇ ਤੇ ਵਿਚਾਰਕ ਸਤੰਭ ਬਣੇ। ਹਾਂਜੀ, 14 ਅਪ੍ਰੈਲ 2024 ਨੂੰ ਭਾਰਤੀ ਜਨਤਾ ਪਾਰਟੀ ਨੇ ਅਪ੍ਰੈਲ ਮਈ 2000 ਹਾਂਜੀ, 14 ਅਪ੍ਰੈਲ 2024 ਨੂੰ ਭਾਰਤੀ ਜਨਤਾ ਪਾਰਟੀ ਨੇ ਅਪ੍ਰੈਲ ਮਈ 2024 ਦੇ ਵਿੱਚ ਹੋਣ ਵਾਲੀਆਂ 18ਵੀਂ ਲੋਕ ਸਭਾ ਦੀਆਂ ਚੋਣਾਂ ਲਈ ਆਪਣਾ ਸੰਕਲਪ ਪੱਤਰ ਜਾਰੀ ਕੀਤਾ ਤੇ ਇਹਦੀਆਂ ਧਾਰਾਵਾਂ ਸੀ: ਦੇਸ਼ ਦੇ ਵਿੱਚ ਵਨ ਨੇਸ਼ਨ ਵਨ ਇਲੈਕਸ਼ਨ ਤੇ ਕਾਮਨ ਇਲੈਕਟੋਰਲ ਰੋਲ ਦੀ ਵਿਵਸਥਾ ਕੀਤੀ ਜਾਊਗੀ। ਆਯੁਸ਼ਮਾਨ ਭਾਰਤ ਤੋਂ 5 ਲੱਖ ਦਾ ਮੁਫਤ ਇਲਾਜ ਮਿਲ ਰਿਹਾ ਤੇ ਅੱਗੇ ਵੀ ਮਿਲਦਾ ਰਹੇਗਾ। 70 ਸਾਲ ਤੋਂ ਜ਼ਿਆਦਾ ਉਮਰ ਦੇ ਹਰ ਬਜ਼ੁਰਗ ਨੂੰ ਇਸ ਯੋਜਨਾ ਦਾ ਲਾਭ ਦਿੱਤਾ ਜਾਊਗਾ। ਜਨ ਔਸ਼ਧੀ ਸੈਂਟਰ ਤੋਂ 80% ਛੋਟ ਨਾਲ ਦਵਾਈ ਮਿਲਦੀ ਰਹੂਗੀ। ਅਗਲੇ 5 ਸਾਲਾਂ ਤੱਕ ਮੁਫਤ ਰਾਸ਼ਨ ਪਾਣੀ, ਗੈਸ ਕਨੈਕਸ਼ਨ, PM ਸੂਰਜ ਘਰ ਯੋਜਨਾ ਨਾਲ ਜ਼ੀਰੋ ਬਿਜਲੀ ਬਿੱਲ ਦੀ ਵਿਵਸਥਾ ਕੀਤੀ ਜਾਊਗੀ। ਗਰੀਬਾਂ ਨੂੰ 4 ਕਰੋੜ ਪੱਕੇ ਮਕਾਨ ਦਿੱਤੇ ਜਾਣਗੇ ਤੇ 3 ਕਰੋੜ ਹੋਰ ਪੱਕੇ ਮਕਾਨ ਬਣਾਏ ਜਾਣਗੇ।
ਪੇਪਰ ਲੀਕ ਉੱਤੇ ਵੱਡਾ ਕਾਨੂੰਨ ਬਣਾਇਆ ਗਿਆ ਤੇ ਉਸ ਨੂੰ ਲਾਗੂ ਕੀਤਾ ਜਾਊਗਾ। ਨੈਕਸਟ ਸੈਵਨਥ ਪੁਆਇੰਟ ਹੈਗਾ, ਮੁਦਰਾ ਯੋਜਨਾ ਦੇ ਦੁਆਰਾ 20 ਲੱਖ ਰੁਪਏ ਤੱਕ ਦਾ ਲੋਨ ਮਿਲੂਗਾ। ਨੈਸ਼ਨਲ ਐਜੂਕੇਸ਼ਨ ਪਾਲਿਸੀ ਲਾਗੂ ਕੀਤੀ ਜਾਊਗੀ। 2036 ਦੇ ਵਿੱਚ ਓਲੰਪਿਕ ਦੀ ਮੇਜ਼ਬਾਨੀ ਕੀਤੀ ਜਾਊਗੀ। ਅਪਾਹਜਾਂ ਨੂੰ PM ਆਵਾਸ ਯੋਜਨਾ ਵਿੱਚ ਪ੍ਰਾਥਮਿਕਤਾ ਤਰਜੀਹ ਦਿੱਤੀ ਜਾਊਗੀ। ਜਵਾਨਾਂ ਲਈ ਬੁਨਿਆਦੀ ਢਾਂਚਾ ਨਿਰਮਾਣ ਸ਼ੁਰੂ ਕਰਨਾ, ਖੇਡਾਂ, ਨਿਵਾਸ, ਉੱਚ ਮੁੱਲ ਸੇਵਾ, ਸੈਰ ਸਪਾਟਾ ਆਦਿ ਯੋਜਨਾਵਾਂ ਦੇ ਜ਼ਰੀਏ ਲੱਖਾਂ ਰੁਜ਼ਗਾਰ ਦੇ ਮੌਕੇ ਦਿੱਤੇ ਜਾਣਗੇ। 1 ਕਰੋੜ ਭੈਣਾਂ ਦੀਦੀ ਲੱਖਪਤੀ ਬਣ ਗਈਆਂ ਤੇ 3 ਕਰੋੜ ਹੋਰ ਨੂੰ ਲੱਖਪਤੀ ਭੈਣਾਂ ਬਣਾਇਆ ਜਾਊਗਾ। ਨਾਰੀ ਵੰਦਨਾ ਅਧੀਨਿਯਮ ਨੂੰ ਲਾਗੂ ਕੀਤਾ ਜਾਊਗਾ। ਬੀਜ ਤੋਂ ਲੈ ਕੇ ਬਾਜ਼ਾਰ ਤੱਕ ਕਿਸਾਨਾਂ ਦੀ ਆਮਦਨੀ ਵਧਾਉਣ ਦੀ ਕੋਸ਼ਿਸ਼ ਕੀਤੀ ਜਾਊਗੀ। ਸ਼੍ਰੀ ਅੰਨ ਨੂੰ ਸੁਪਰ ਫੂਡ ਦੀ ਤਰ੍ਹਾਂ ਸਥਾਪਿਤ ਕੀਤਾ ਜਾਊਗਾ। ਨੈਨੋ ਯੂਰੀਆ ਤੇ ਕੁਦਰਤੀ ਖੇਤੀ ਨਾਲ ਜ਼ਮੀਨ ਦੀ ਸੁਰੱਖਿਆ ਕੀਤੀ ਜਾਊਗੀ। ਨੰਬਰ 15, ਮਛਿਆਰਿਆਂ ਦੇ ਜੀਵਨ ਨਾਲ ਜੁੜੇ ਹਰੇਕ ਪਹਿਲੂ ਜਿਵੇਂ ਕਿਸ਼ਤੀ ਦਾ ਬੀਮਾ, ਮੱਛੀ ਪ੍ਰੋਸੈਸਿੰਗ ਯੂਨਿਟ, ਸੈਟੇਲਾਈਟ ਦੁਆਰਾ ਵਕਤ ਦੀ ਜਾਣਕਾਰੀ ਆਦਿ ਨੂੰ ਮਜ਼ਬੂਤ ਕੀਤਾ ਜਾਊਗਾ। ਨੰਬਰ 16, ਮੱਛੀ ਪਾਲਕਾਂ ਨੂੰ ਸੀਵੀਡ ਅਤੇ ਮੋਤੀ ਦੀ ਖੇਤੀ ਲਈ ਪ੍ਰੋਤਸਾਹਿਤ ਕੀਤਾ ਜਾਊਗਾ। Number 17, gig worker, taxi driver, auto driver, ਘਰਾਂ ਵਿੱਚ ਕੰਮ ਕਰਨ ਵਾਲੇ ਵਰਕਰ, ਪ੍ਰਵਾਸੀ ਵਰਕਰ, ਟਰੱਕ ਡਰਾਈਵਰ, ਕੁਲੀ ਆਦਿ ਨੂੰ ਕਿਰਤ ਨਾਲ ਜੋੜਿਆ ਜਾਏਗਾ ਤੇ ਕਲਿਆਣਕਾਰੀ ਯੋਜਨਾਵਾਂ ਬਣਾਈਆਂ ਜਾਣਗੀਆਂ। ਨੰਬਰ 18, ਤਿੰਨ ਬਲੂਵਰ ਸੱਭਿਆਚਾਰ ਸੈਂਟਰ ਦੇ ਦੁਆਰਾ ਭਾਰਤੀ ਸੰਸਕ੍ਰਿਤੀ ਨੂੰ ਵਿਸ਼ਵ ਵਿੱਚ ਲੈ ਜਾਇਆ ਜਾਊਗਾ। ਨੰਬਰ 19, ਭਾਰਤ ਦੀਆਂ ਰਵਾਇਤਾਂ, ਭਾਸ਼ਾਵਾਂ ਦੇ ਅਧਿਐਨ ਦੀ ਵਿਵਸਥਾ ਉੱਚ ਸਿੱਖਿਆ ਸੰਸਥਾਨ ਵਿੱਚ ਕੀਤੀ ਜਾਊਗੀ। ਨੰਬਰ 20, 2025 ਨੂੰ ਜਨਜਾਤੀਆ ਗੌਰਵ ਵਰਗ ਦੇ ਰੂਪ ਦੇ ਵਿੱਚ ਘੋਸ਼ਿਤ ਕੀਤਾ ਜਾਊਗਾ। ਅੱਗੇ ਹੈਗਾ ਏਕਲਵਿਆ ਸਕੂਲ, PM Janman one ਉਤਪਾਦਨ ਵਿੱਚ ਮੁੱਲ ਜੋੜ, ਵੈਲਿਊ ਮੁੱਲ ਜੋੜ ਤੇ ਇਕੋ ਟੂਰਿਜ਼ਮ ਤੇ ਹੌਸਲਾ ਅਫਜ਼ਾਈ ਕੀਤੀ ਜਾਊਗੀ। ਨੰਬਰ 22, OBC ਤੇ ST ਸਮੁਦਾਇ ਨੂੰ ਜੀਵਨ ਦੇ ਹਰ ਖੇਤਰ ਵਿੱਚ ਸਨਮਾਨ ਦਿੱਤਾ ਜਾਊਗਾ। ਟਰਾਂਸਜੈਂਡਰ ਚੁਣਾਵੀ ਸਫਲਤਾਵਾਂ ਨੂੰ ਆਯੁਸ਼ਮਾਨ ਯੋਜਨਾ ਦਾ ਲਾਭ ਮਿਲੇਗਾ। ਸੋ ਇਹ ਸੀ ਜਿਹੜੇ ਕਿ ਅੱਗੇ ਸਿੱਟਾ, ਠੀਕ ਹੈ। 18ਵੀਂ ਲੋਕ ਸਭਾ ਦੇ ਚੋਣਾਂ ਵਿੱਚ BJP ਨੂੰ 240, NDA 293 ਸੀਟਾਂ ਪ੍ਰਾਪਤ ਹੋਈਆਂ ਤੇ ਇਸ ਲਈ ਸ਼੍ਰੀ ਨਰਿੰਦਰ ਮੋਦੀ ਲਗਾਤਾਰ ਤੀਜੀ ਵਾਰ ਪ੍ਰਧਾਨ ਮੰਤਰੀ ਬਣੇ। ਅੱਗੇ ਸਿੱਟਾ, ਵੈਸੇ ਤਾਂ ਆਪਾਂ ਕਾਂਗਰਸ ਵਾਲਾ ਵੀ ਆਪਾਂ ਨੇ ਕਰ ਲਿਆ ਅਲੱਗ ਵੀਡੀਓ ਦੇ ਵਿੱਚ, ਤੁਸੀਂ ਇਸ ਵੀਡੀਓ 'ਚ ਵੀ ਕਰ ਸਕਦੇ ਹੋ, ਮੈਂ ਜਸਟ ਤੁਹਾਨੂੰ ਸ਼ੋਅ ਕਰ ਦਿੰਦੀ ਹਾਂ। 18ਵੀਂ ਲੋਕ ਸਭਾ ਦੇ ਚੋਣਾਂ ਵਿੱਚ ਕਾਂਗਰਸ ਨੇ ਜਿਹੜਾ ਆਪਣਾ ਨਿਆਂ ਪੱਤਰ, ਘੋਸ਼ਣਾ ਪੱਤਰ ਜਾਰੀ ਕੀਤਾ ਸੀ, ਇਹਦੀਆਂ ਧਾਰਾਵਾਂ ਸੀ, ਕਾਰਜਕ੍ਰਮ ਇਹਨਾਂ ਦੇ ਸਾਰੇ, ਠੀਕ ਹੈ। ਸੈਂਟਰ ਵਿੱਚ ਜਿਹੜੀਆਂ 30 ਲੱਖ ਨੌਕਰੀਆਂ ਦੇ ਸਥਾਨ ਖਾਲੀ ਨੇ, ਉਹਨਾਂ ਨੂੰ ਭਰਿਆ ਜਾਊਗਾ। ਰਾਜਸਥਾਨ ਦੇ ਚਿਰਜੀਵੀ ਯੋਜਨਾ ਵਾਂਗਣ ਸਾਰੇ ਦੇਸ਼ ਵਿੱਚ 25 ਲੱਖ ਰੁਪਏ ਦਾ ਹੈਲਥ ਬੀਮਾ ਦਿੱਤਾ ਜਾਊਗਾ। ਸਮਾਜਿਕ, ਆਰਥਿਕ, ਜਾਤੀਗਤ ਸਰਵੇ ਸਾਰੇ ਦੇਸ਼ ਵਿੱਚ ਕਰਵਾਇਆ ਜਾਊਗਾ। ਡਿਪਲੋਮਾ ਧਾਰਕਾਂ ਜਾਂ 25 ਸਾਲ ਤੋਂ ਘੱਟ ਉਮਰ ਦੇ ਗ੍ਰੈਜੂਏਟ ਨੌਜਵਾਨਾਂ ਲਈ ਇੱਕ ਸਾਲ ਲਈ ਅਪ੍ਰੈਂਟਿਸਸ਼ਿਪ ਮੁਹੱਈਆ ਕਰਵਾਈ ਜਾਊਗੀ।
ਪੇਪਰ ਲੀਕ ਹੋਣ ਦੇ ਮਸਲੇ ਨੂੰ ਨਿਪਟਣ ਲਈ ਫਾਸਟ ਟਰੈਕ ਅਦਾਲਤਾਂ ਦਾ ਗਠਨ ਕੀਤਾ ਜਾਊਗਾ। ਪੀੜਤਾਂ ਨੂੰ ਆਰਥਿਕ ਮੁਆਵਜ਼ਾ ਸ਼ੁਰੂ ਕਰਨ ਲਈ ਫੰਡ ਮੁਹੱਈਆ ਕਰਵਾਏ ਜਾਣਗੇ, ਜਿਸ ਨਾਲ 40 ਸਾਲ ਤੋਂ ਘੱਟ ਉਮਰ ਦੇ ਲੋਕ ਆਪਣਾ ਕਾਰੋਬਾਰ ਸ਼ੁਰੂ ਕਰਨਗੇ। ਅਤੇ ਡਿਜੀਟਲ ਲਰਨਿੰਗ ਵਾਸਤੇ ਨੌਵੀਂ ਤੋਂ ਲੈ ਕੇ 12ਵੀਂ ਤੱਕ ਦੇ ਵਿਦਿਆਰਥੀਆਂ ਨੂੰ ਫੋਨ ਦਿੱਤੇ ਜਾਣਗੇ। ਮਹਾਲਕਸ਼ਮੀ ਯੋਜਨਾ ਨੂੰ ਸ਼ੁਰੂ ਕਰਕੇ ਹਰੇਕ ਗਰੀਬ ਪਰਿਵਾਰ ਬਿਨਾਂ ਸ਼ਰਤ 1 ਲੱਖ ਰੁਪਏ ਹਰ ਸਾਲ ਦਿੱਤੇ ਜਾਣਗੇ। ਰਾਸ਼ੀ ਘਰ ਦੀ ਇਸਤਰੀ ਨੂੰ ਦਿੱਤੀ ਜਾਊਗੀ। 21 ਸਾਲ ਤੋਂ ਘੱਟ ਉਮਰ ਦੇ ਉੱਭਰਦੇ ਖਿਡਾਰੀਆਂ ਲਈ 10,000 ਰੁਪਏ ਪ੍ਰਤੀ ਮਹੀਨਾ ਯੋਜਨਾ ਲਾਗੂ ਹੋਊਗੀ। 2025 ਤੋਂ ਇਸਤਰੀਆਂ ਲਈ ਸੈਂਟਰ ਸਰਕਾਰ ਦੀਆਂ ਅੱਧੀਆਂ ਨੌਕਰੀਆਂ ਦਾ ਰਾਖਵਾਂਕਰਨ ਕੀਤਾ ਜਾਊਗਾ। ਫਰੰਟ ਲਾਈਨ ਸਿਹਤ ਕਾਰਜਕਰਤਾਵਾਂ ਜਿਵੇਂ ਆਸ਼ਾ ਵਰਕਰ, ਆਂਗਣਵਾੜੀ, ਮਿਡ ਡੇ ਮੀਲ ਰਸੋਈਏ, ਇਹਨਾਂ ਦੇ ਵੇਤਨ ਵਿੱਚ ਸੈਂਟਰ ਸਰਕਾਰ ਯੋਗਦਾਨ ਦੁੱਗਣਾ ਕੀਤਾ ਜਾਊਗਾ। ਮਨਰੇਗਾ ਦੇ ਤਹਿਤ ਮਜ਼ਦੂਰੀ ਵਧਾ ਕੇ 400 ਰੁਪਏ ਕੀਤੀ ਜਾਊਗੀ। ਪ੍ਰਤੀ ਦਿਨ 400 ਰੁਪਏ ਘੱਟੋ ਘੱਟ ਰਾਸ਼ਟਰੀ ਵੇਤਨ ਦਾ ਵਾਅਦਾ। ਘੋਸ਼ਣਾ ਪੱਤਰ ਵਿੱਚ ਇਹ ਵਾਅਦਾ ਕੀਤਾ ਗਿਆ ਕਿ ਕਾਂਗਰਸ ਭੋਜਨ, ਪਹਿਰਾਵੇ, ਵਿਆਹ, ਪਿਆਰ, ਸ਼ਾਦੀ, ਭਾਰਤ ਦੇ ਕਿਸੇ ਹਿੱਸੇ ਵਿੱਚ ਯਾਤਰਾ ਜਾਂ ਨਿਵਾਸ ਦੀ ਵਿਅਕਤੀਗਤ ਪਸੰਦ ਵਿੱਚ ਦਖਲਅੰਦਾਜ਼ੀ ਨਹੀਂ ਕਰੂਗੀ ਅਤੇ ਦਖਲਅੰਦਾਜ਼ੀ ਕਰਨ ਵਾਲੇ ਪਹਿਲੇ ਸਾਰੇ ਕਾਨੂੰਨਾਂ ਨੂੰ ਵੀ ਖਤਮ ਕਰ ਦਊਗੀ। ਸਦਨ ਦੇ ਸੱਤਰ ਦੌਰਾਨ ਹਫ਼ਤੇ ਵਿੱਚ ਇੱਕ ਦਿਨ ਵਿਰੋਧੀ ਬੈਂਚ ਦੇ ਸੁਝਾਅ ਏਜੰਡੇ ਉੱਪਰ ਚਰਚਾ ਕੀਤੀ ਜਾਊਗੀ। ਨੰਬਰ 16, ਮਤਦਾਨ EVM ਨਾਲ ਹੋਊਗਾ ਅਤੇ ਕਿੰਤੂ ਮਤਦਾਤਾ ਮਸ਼ੀਨ ਤੋਂ ਨਿਕਲੀ ਮਤਦਾਨ ਪਰਚੀ ਨੂੰ VVPAT ਵਿੱਚ ਰੱਖ ਅਤੇ ਜਮ੍ਹਾਂ ਕਰ ਸਕਣਗੇ। ਨੰਬਰ 17, ਚੁਣਾਵੀ ਬਾਂਡ ਘੋਟਾਲੇ, ਸਰਬਜਨਕ ਸੰਪਤੀਆਂ ਦੇ ਅੰਨ੍ਹੇਵਾਹ ਵੇਚ, PM care ਘੋਟਾਲੇ, ਉੱਚਤਮ ਸਤਰ ਉੱਤੇ ਵਾਰ-ਵਾਰ ਖੁਫੀਆ ਅਸਫਲਤਾਵਾਂ ਦੀ ਜਾਂਚ ਕੀਤੀ ਜਾਊਗੀ। ਨੰਬਰ 18, ਮੀਡੀਆ ਨੂੰ ਸੰਵਿਧਾਨ ਦੁਆਰਾ ਹਾਸਿਲ ਆਜ਼ਾਦੀ ਦਿਵਾਉਣ ਵਿੱਚ ਮਦਦ ਕੀਤੀ ਜਾਊਗੀ। ਨੰਬਰ 19, ਸੈਂਸਰਸ਼ਿਪ ਲਗਾਉਣ ਵਾਲੇ ਕਾਨੂੰਨਾਂ ਨੂੰ ਵਾਪਸ ਲਿਆ ਜਾਊਗਾ। ਨੰਬਰ 20, ਹਾਈ ਕੋਰਟ ਅਤੇ ਸੁਪਰੀਮ ਕੋਰਟ ਦੇ ਖਾਲੀ ਤਿੰਨ ਸਥਾਨ 3 ਸਾਲਾਂ ਵਿੱਚ ਭਰ ਦਿੱਤੇ ਜਾਣਗੇ। ਨੰਬਰ 21, ਅਗਨੀਵੀਰ ਯੋਜਨਾ ਨੂੰ ਖਤਮ ਕਰ ਦਿੱਤਾ ਜਾਊਗਾ। ਪੁਰਾਣੀ ਭਰਤੀ ਦੇ ਤਰੀਕੇ ਨੂੰ ਫਿਰ ਤੋਂ ਲਾਗੂ ਕੀਤਾ ਜਾਊਗਾ। ਨੰਬਰ 22, ਇੱਕ ਰੈਂਕ ਇੱਕ ਪੈਨਸ਼ਨ ਨੂੰ ਲੈ ਕੇ UPA ਸਰਕਾਰ ਦੇ ਆਦੇਸ਼ ਨੂੰ ਲਾਗੂ ਕੀਤਾ ਜਾਊਗਾ। ਨੰਬਰ 23, ਸੱਤਾ ਵਿੱਚ ਆਉਣ ਦੇ ਬਾਅਦ ਜੰਮੂ ਕਸ਼ਮੀਰ ਨੂੰ ਰਾਜ ਦਾ ਦਰਜਾ ਤੁਰੰਤ ਬਹਾਲ ਕੀਤਾ ਜਾਊਗਾ। ਨੰਬਰ 24, ਪਾਂਡੀਚੇਰੀ ਨੂੰ ਪੂਰਨ ਰਾਜ ਦਾ ਅਧਿਕਾਰ ਦਿੱਤਾ ਜਾਊਗਾ। ਨੰਬਰ 25, ਦਿੱਲੀ ਸਰਕਾਰ ਅਧਿਨਿਯਮ 1991 ਨੂੰ ਸੋਧ ਕਰਕੇ ਕਰਦੇ ਹੋਏ ਉਪ ਰਾਜਪਾਲਾਂ ਦੀ ਸੇਵਾਵਾਂ ਸਮੇਤ NCT Delhi ਦੇ ਮੰਤਰੀ ਪ੍ਰੀਸ਼ਦ ਦੇ ਸਲਾਹ ਮਸ਼ਵਰੇ 'ਤੇ ਕੰਮ ਕਰੂਗਾ। ਸੋ ਅੱਗੇ ਕਨਕਲੂਜਨ ਹੈ। Thanks.